ਨਾਮ ਵਿਕਰਮ ਹੈ ਜੀ।
ਕੀ ਲੱਗਦੇ ਹੋ?
ਮੈਂ ਚਾਚਾ ਲੱਗਦਾ ਕੁੜੀ ਦਾ।
ਅੱਛਾ, ਕੀ ਹੋਇਆ ਕੀ ਹੈ ਜੀ? ਕੀ ਨਾਮ ਸੀ ਕੁੜੀਆਂ ਦਾ?
ਮੈਂ ਰਹਿੰਦਾ ਉੱਦਾਂ ਹੁਸ਼ਿਆਰਪੁਰ ਜ਼ਿਲ੍ਹੇ 'ਚ। ਫਿਰ ਮੈਨੂੰ 12 ਤਰੀਕ ਨੂੰ ਸ਼ਾਮ ਨੂੰ ਫਿਰ ਖਬਰ ਲੱਗੀ, ਕਹਿੰਦੇ ਕੁੜੀਆਂ ਹੈ ਨਹੀਂ। ਮੈਂ ਫੋਨ ਕੀਤਾ, ਫਿਰ ਨਹੀਂ ਲੱਭਿਆ। ਫਿਰ 13 ਤਰੀਕ ਨੂੰ ਉਹਨਾਂ ਨੂੰ ਖਬਰ ਦਿੱਤੀ, ਕਹਿੰਦੇ ਪੁਲਿਸ 'ਚ ਕੰਪਲੇਂਟ ਕੀਤੀ, ਕਹਿੰਦੇ ਹੈ ਆਇਆ ਨਹੀਂ। ਕਹਿੰਦੇ ਠੰਡਾ ਪਾਣੀ ਪੀਣ ਵਾਸਤੇ ਮੈਂ ਥੋੜੀ ਦੂਰ ਠੰਡਾ ਪਾਣੀ ਚੱਲਦਾ ਸੀ ਮੰਡੀ 'ਚ, ਉੱਥੇ ਪੀਣ ਗਿਆ ਸੀ। ਫਿਰ ਉਹ 'ਚ ਬਾਅਦ 'ਚ ਫਿਰ ਉਹਨੂੰ ਪਤਾ ਲੱਗਿਆ ਨਹੀਂ ਨਹਿਰ ਤੱਕਰ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਫਿਰ ਟੋਲੀ ਗਏ, ਫਿਰ ਕੰਪਲੇਂਟ ਵੀ ਕੀਤੀ ਉਹਨਾਂ ਨੇ।
ਕੁੜੀ ਮੰਡੀ ਕੀ ਕਰਨ ਗਈ ਸੀ? ਛੋਟੀ ਉਮਰ ਹੈ।
ਠੰਡਾ ਪਾਣੀ ਚੱਲਦਾ ਸੀ ਉੱਥੇ, ਛਬੀਲ ਚੱਲਦੀ ਸੀ, ਉੱਥੇ ਗਏ ਸੀ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ?
ਇੱਕ ਦੀ 14 ਸਾਲ, ਇੱਕ ਦੀ 15 ਤੋਂ ਉੱਪਰ, ਇੱਕ 17 ਚ ਮਾੜੇ ਜਿਹੇ ਉੱਪਰ ਚੱਲ ਗਈ ਹੋਣੀ।
ਕਿਹੜੇ ਕਿਹੜੇ ਸਕੂਲ ਵਿੱਚ ਪੜ੍ਹਦੀਆਂ ਸੀ ਇਹ?
ਇੱਕ ਉੱਥੇ 15 ਜਿਹੜੀ ਕਹੇਗੀ ਵੀ ਛੋਟੀ ਕੁੜੀ ਪ੍ਰਿਆ, ਉਹ 9ਵੀਂ ਕਲਾਸ 'ਚ ਚੱਲਦੀ, ਬਾਕੀ ਦੋ ਨਹੀਂ ਪੜ੍ਹਦੀਆਂ ਸੀ ਉਹ।
ਅੱਛਾ।
ਆਹੋ।
ਤੇ ਹੁਣ ਘਰ ਦੇ ਕੀ ਚਾਹੁੰਦੇ ਨੇ, ਮਤਲਬ ਕੀ ਕੰਪਲੇਂਟ ਕੀ ਲਿਖਾਈ ਤੁਸੀਂ? ਮਤਲਬ ਕਿ ਸ਼ੱਕ ਲਿਖਾਏ ਆ?
ਕੋਈ ਨਹੀਂ, ਕੋਈ ਨਹੀਂ ਲਿਖਾਇਆ। ਛਾਣਬੀਣੀ ਉੱਦਾਂ ਪੁਲਿਸ ਨੂੰ ਦਿੱਤਾ ਸੀ ਕੇਸ, ਛਾਣਬੀਣੀ ਚੱਲਦੀ ਸੀ। ਬਾਕੀ ਆ ਜਿਹੜੇ ਅੱਜ ਸਾਨੂੰ 21 ਤਰੀਕ ਨੂੰ ਫਿਰ ਪਤਾ ਲੱਗਿਆ ਸਵੇਰੇ, ਕਹਿੰਦੇ ਡੈੱਡ ਬੋਡੀਆਂ ਇੱਥੋਂ ਮਿਲੀਆਂ, ਤੁਹਾਨੂੰ ਤੁਸੀਂ ਪਛਾਣ ਲਓ। ਫਿਰ ਅਸੀਂ ਪਛਾਣਿਆ, ਜਿਹੜੀਆਂ ਨਿਸ਼ਾਨੀਆਂ ਸੀਗੀਆਂ ਉਹ ਮਿਲੀਆਂ।
ਕਿੱਥੋਂ ਕਿੱਥੋਂ ਮਿਲੀਆਂ ਡੈੱਡ ਬੋਡੀਆਂ?
ਇੱਕ ਦੋ ਸਮਾਣੇ 'ਚ ਮਿਲੀਆਂ, ਇੱਕ ਕਨੌੜੀ ਤੇ ਕੋਲ ਮਿਲੀ ਆ।
ਹੁਣ ਮੰਗ ਕੀ ਹੈ ਤੁਹਾਡੀ?
ਹੈਂ?
ਮੰਗ ਕੀ ਹੈ ਤੁਹਾਡੀ?
ਅਸੀਂ ਟੋਲਕੇ ਵਾਲੇ ਹਾਂ ਜੀ, ਜਿਹੜਾ ਵਿਆਹ ਸ਼ਾਦੀਆਂ ਦੇ ਗੁਜ਼ਾਰਾ ਕਰਦੇ ਆ ਮੰਗ ਕੇ, ਬਸ ਉਹੀ ਆ ਬਸ।
ਪਰਿਵਾਰ 'ਚ ਕੌਣ ਕੌਣ ਆ ਬੱਚਿਆਂ ਦੇ, ਤਿੰਨਾਂ ਦੇ?
ਇਹ ਜਿਹੜੇ ਦੋ ਭੈਣਾਂ ਸੀਗੀਆਂ, ਉਹਦਾ ਇੱਕ ਵੱਡਾ ਭਰਾ ਪਾਗਲ ਹੈਗਾ ਤੇ ਦੋ ਭਰਾ ਛੋਟੇ ਹੈਗੇ। ਬਾਕੀ ਜਿਹੜੀ ਦੂਜਾ ਮੇਰੇ ਮਾਮੇ ਦੀ ਕੁੜੀ ਆ, ਉਹਦੇ ਦੋ ਭੈਣਾਂ ਹੋਰ ਆ ਤਾਂ ਤਿੰਨ ਉਹਦੇ ਭਰਾ ਹੈਗੇ, ਤੇ ਇੱਕ ਉਹ ਜਿਹੜੀ ਡੁੱਬ ਕੇ ਮਰ ਗਈ। ਉਹ ਜਿਹੜੀ ਮਦਦ ਕਰਨਾ ਚਾਹੁੰਦੇ ਕਰ ਦਿਓ ਮਹਾਰਾਜ ਜੀ।
ਇਹ ਮੁੰਡੇ ਦੀਆਂ ਕੁੜੀਆਂ ਮੇਰੇ ਭਰਾ ਦੀਆਂ।
ਅੱਛਾ।
ਇੱਕ ਮਾਮੇ ਦੀ ਕੁੜੀ ਆ। 12 ਤਰੀਕ ਨੂੰ ਅਸੀਂ ਲਿਖਵਾ ਸੀ ਥਾਣੇ ਤੇ।
ਨੀਚੇ ਕਰ, ਨੀਚੇ
ਇਹਨੂੰ ਛੱਡ ਦਿਓ ਜੀ, ਇੱਕ ਵਾਰੀ ਕਰਨਾ। ਕੀ ਹੋਇਆ ਕੀ ਸੀਗਾ ਜੀ?
ਨੀਚੇ ਕਰ।
ਉਹ ਘਰੋਂ ਠੀਕ ਠਾਕ ਸੀ, ਉੱਦਾਂ ਸਰਬਤ ਪੀਣ ਗਿਆ ਸੀ, ਮੰਡੀ 'ਚ ਚੱਲਦਾ ਸੀ ਠੰਡਾ।
ਅੱਛਾ ਜੀ।
ਸਫੀਲ ਲਾਈ ਹੋਈ ਸੀ, ਸਫੀਲ।
ਨੀਚੇ ਕਰ, ਫਿਰ ਚੱਕ ਦਿੰਦਾ ਤੂੰ ਯਾਰ।
ਇੱਕ ਵਾਰੀ ਚੱਕ ਕੇ ਦਿਖਾ ਦਿੰਦੇ।
ਜੋ ਉੱਥੇ ਅਸੀਂ ਗੌਰ ਨਹੀਂ ਕੀਤੀ ਵੀ 12 ਵਜੇ ਦੀਆਂ ਗਿਆ ਹੋਇਆ ਸੀ।
ਉਹ ਦਿਖਾ ਦਿੱਤਾ।
ਫਿਰ ਬਾਅਦ 'ਚ ਗੌਰ ਕੀਤੀ 2, 2:30, 3 ਵਜੇ, ਫਿਰ ਲਾਪਤਾ ਹੋ ਗਈਆਂ ਕੁੜੀਆਂ। ਫਿਰ ਉੱਧਰ ਉੱਧਰ ਦੇਖਿਆ ਸੀ, ਲੱਭੀਆਂ ਨਹੀਂ। ਸ਼ਾਮ ਤੱਕ 8, 9, 7, 8 ਵਜੇ ਤੱਕ ਲੱਭੇ, ਫਿਰ ਲੱਭੀਆਂ ਨਹੀਂ। ਫਿਰ ਸਵੇਰੇ 13 ਤਰੀਕ ਨੂੰ 13 ਤਰੀਕ ਨੂੰ ਕੰਪਲੇਂਟ ਲਿਖਾਈ ਡਕਾਲੇ ਥਾਣੇ 'ਚ। ਫਿਰ ਉਹਦਾ ਕੰਪਲੇਂਟ ਲਿਖਾ ਕੇ ਫਿਰ ਉੱਧਰ ਉੱਧਰ ਲੱਭੇ ਗਏ, ਲੱਭੀਆਂ ਨਹੀਂ ਸਾਨੂੰ ਕੁੜੀਆਂ।
ਕਿੰਨੀ ਉਮਰ ਹੈ ਕੁੜੀਆਂ ਦੇ? ਕਿੱਥੇ ਕੁ ਰਹਿੰਦੇ ਹੋ ਤੁਸੀਂ?
ਇੱਕ 14 ਸਾਲ ਦੀ ਆ, ਇੱਕ 15 ਸਾਲ ਦੀ ਆ ਕੁੜੀ, ਇੱਕ 16 ਤੇ 17 ਵਿੱਚ ਹੈਗੀ।
ਕਿੱਥੋਂ ਗੁੰਮ ਹੋਈਆਂ? ਕਾਰਨ ਕੀ ਰਿਹਾ ਗੁੰਮ ਹੋਣਾ? ਸਕੂਲੋਂ ਗਾਇਬ ਹੋਈਆਂ?
ਜ਼ਿਲ੍ਹਾ ਪਟਿਆਲਾ, ਪਾਨਰਾ ਪਿੰਡ, ਨਹਿਰ ਤੇ ਗੁੰਮ ਹੋਇਆ ਸੀ ਸਾਨੂੰ ਹੁਣ।
ਨਹੀਂ, ਸਕੂਲ ਗਈਆਂ ਸੀ, ਟਿਊਸ਼ਨ ਗਈਆਂ ਸੀ ਜਾਂ ਕੋਈ ਜੋਬ ਕਰਦੀਆਂ?
ਨਹੀਂ, ਉੱਦਾਂ ਮੰਡੀ 'ਚ ਪਾਣੀ ਚੱਲਦਾ ਸੀ ਪਾਨਰੇ ਦੀ ਜੇ, ਉੱਥੋਂ ਪਤਾ ਨਹੀਂ ਲੱਗਿਆ ਕਿ ਕੌਣ ਤੋਂ ਲੈ ਗਿਆ, ਕਿਹਨੇ ਚਕਵਾਇਆ ਔਰ ਪਤਾ ਨਹੀਂ ਲੱਗਿਆ ਕੀ ਕੰਮ ਗਿਆ ਜੀ ਨਹਿਰ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਇਹਨਾਂ ਦੀ?
ਔਰ 2:30, 3 ਵਜੇ ਮਿਲੀ।
ਅੱਜ?
ਕੀ ਇਤਲਾ ਕੀ ਮਿਲੀ ਤੁਹਾਨੂੰ, ਕਦੋਂ ਗੁੰਮ ਹੋਈਆਂ ਸੀਗੀਆਂ?
ਅੱਜ ਮਿਲੀ ਸਵੇਰੇ 8 ਵਜੇ। ਡੈੱਡ ਬੋਡੀਆਂ ਦਾ ਫੋਨ ਨੰਬਰ ਦਿੱਤੇ ਸੀ ਸਰ, ਡੈੱਡ ਬੋਡੀਆਂ ਹੈਗੀਆਂ, ਪਛਾਣ ਲਓ। ਅਸੀਂ ਸਵੇਰੇ 9, 9:30 ਵਜੇ ਤੁਰ ਪਏ।
ਕੋਈ ਸ਼ੱਕ ਵਗੈਰਾ ਸੀ ਤੁਹਾਨੂੰ ਕਿਸੇ ਦੇ ਉੱਤੇ?
ਕੋਈ ਸ਼ੱਕ ਵੇਰਾ ਨਹੀਂ, ਰਾਜੀ ਖੁਸ਼ੀ ਸੀ ਕੁੜੀਆਂ, ਖਾ ਰੋਟੀ ਪਾਣੀ ਸਾਡੇ ਘਰ ਬੈਠੀਆਂ ਰਹੀਆਂ, ਆਰਾਮ ਨਾਲ ਬੈਠੀਆਂ। ਫਿਰ ਉਹ ਘਰ ਉਹ ਸੇਵਕ ਦਾ ਉੱਥੇ ਬੈਠੀਆਂ ਸੀ।
ਪਰਿਵਾਰ 'ਚ ਹੋਰ ਕੌਣ ਕੌਣ ਆ ਕੁੜੀਆਂ ਦੇ, ਬੱਚਿਆਂ ਦੇ?
ਦੋ ਭਰਾ ਹੈਗੇ, ਇੱਕ ਪਾਗ, ਤਿੰਨ ਭਰਾ ਹੈਗੇ, ਇੱਕ ਪਾਗਲ ਹੈਗਾ।
ਬੱਚਿਆਂ ਦਾ ਹੈਗਾ ਹਾਂ ਜੇ ਦੋ ਹੀ ਭੈਣਾਂ ਸੀ, ਇੱਕ ਦਾ ਉਹ ਪਾਗਲ ਮੁੰਡਾ ਹੈਗਾ, ਜੋ ਵੱਡਾ ਭਰਾ ਸੀ ਉਹ ਪਾਗਲ ਹੈਗਾ। ਦੋ ਹੀ ਭੈਣਾਂ ਸੀ, ਉਹ ਮਰ ਗਈਆਂ ਨਹਿਰ 'ਚ ਡੁੱਬ ਕੇ, ਔਰ ਦੋ ਭਰਾ ਛੋਟੇ ਹੈਗੇ, ਔਰ ਇੱਕ ਮੰਮੀ ਡੈਡੀ ਪਾਗਲ ਹੋ ਗਏ ਰੋਣ ਤੇ। ਕੋਈ ਜਿਹੜੀ ਮਦਦ ਕਰਨਾ ਚਾਹੁੰਦਾ ਸਾਡੀ ਗਰੀਬਾਂ ਦੀ, ਉਹ ਮਦਦ ਕਰ ਸਕਦਾ।
ਇਹ ਤਿੰਨੋਂ ਇੱਕੋ ਹੀ ਪਰਿਵਾਰ ਦੀਆਂ ਸੀ?
ਆ ਮਾਮੇ ਦੀ ਕੁੜੀ ਸੀ ਇੱਕ, ਮਾਮੇ ਦੀ ਸਦੀਕ ਦੀ ਕੁੜੀ
ਨਹੀਂ ਨਹੀਂ, ਹੋਰ ਵੀ
ਕੀ ਲੱਗਦਾ
ਸੀ।
ਕੌਣ ਕਰਾ ਲੱਗ।
ਜੋ ਗਰੀਬ ਦੀ ਮਦਦ ਕਰਨਾ ਚਾਹੁੰਦਾ ਉਹ ਕਰ ਸਕਦੇ।
ਭਰਾ ਕੁੜੀ ਦਾ ਕੀ ਲੱਗਦਾ?
ਸਾਡਾ ਨੰਬਰ ਹੈਗਾ 98152 96768, ਇਹ ਨੰਬਰ ਹੈ। ਜ਼ਿਲ੍ਹਾ ਪਟਿਆਲਾ, ਭਾਨਰਾ ਪਿੰਡ ਹੈਗਾ ਸਾਡਾ।
ਨਾਮ ਪੁੱਛਣਾ ਫਿਰ ਉੱਪਰ ਕਰ ਲਈ, ਉੱਪਰ ਕਰ ਲਈ, ਕੱਟ ਕੇ ਮਾਰ ਦੁਬਾਰਾ ਕੱਟ ਕੇ।